ਪੌਣੇ ਚਾਰ ਵਜੇ।
ਪੌਣੇ ਚਾਰ ਵਜੇ ਕੀ ਕੁਛ ਹੋਇਆ ਜੀ?
ਇੱਥੇ ਗੇਟ ਭੰਨ ਕੇ ਤੇ ਅੰਦਰ ਵੜ ਗਏ। ਅੰਦਰ ਵੜ ਕੇ ਤੇ ਇੱਕ ਬੰਦੇ ਦੇ ਉੱਤੇ ਹਮਲਾ ਕੀਤਾ। ਫਿਰ ਉਹ ਕੀਤਾ ਤਾਂ ਮੈਂ ਦੂਜੇ ਪਾਸੇ ਸੁੱਤਾ ਪਿਆ ਸੀ। ਮੈਂ ਆਵਾਜ਼ ਮਾਰੀ ਤਾਂ ਮੇਰੇ ਇੱਕ ਮਾਰੀ ਘੁਸੁੰਨ ਇੱਥੇ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਗੱਲਾ ਗੁੱਲਾ ਤੋੜ ਲਿਆ।
ਪੁਰਾਣੇ ਪੰਪ ਤੇ ਕਿਹੜਾ ਬੰਦਾ ਛੱਡ ਗਿਆ?
ਗੱਲਾ ਉਹ ਚਾਰ ਪੰਜ ਜਣੇ ਸੀ।
ਕਿੰਨੇ ਜਣੇ ਲੋਕ ਸੀ ਉਹ? ਚਾਰ ਪੰਜ ਜਣੇ ਸੀ। ਕੀ ਕੋਈ ਚੋਰੀ ਕਰਕੇ ਲੈ ਕੇ ਗਏ ਇਥੋਂ?
ਉਹ ਬੱਤੀ ਹਜ਼ਾਰ ਰੁਪਏ ਲੈ ਗਏ, ਤਿੰਨ ਮੋਬਾਈਲ, ਇੱਕ ਜਿਹੜਾ ਕੈਮਰੇ ਵਾਲਾ ਹੁੰਦਾ ਨਾ, ਡੀ ਵੀ ਆਰ ਸਟੋਰੇਜ ਕਰਦਾ ਹੈ, ਉਹ ਵਾਈਫਾਈ ਦਾ ਡੋਗਲ ਇਹ ਲੈ ਗਏ।
ਹਾਂਜੀ, ਇਹ ਲੈ ਕੇ ਗਏ। ਜਿਹੜਾ ਬੰਦਾ ਸੱਟਾਂ ਜਿਹਦੇ ਮਾਰੀਆਂ, ਉਹ ਹੋਰ ਕੌਣ ਸੀਗਾ ਤੁਹਾਡੇ ਨਾਲ?
ਮੇਰੇ ਨਾਲ ਇੱਕ ਮੁੰਡਾ ਹੋਰ ਸੀ।
ਸੱਟਾਂ ਜ਼ਿਆਦਾ ਲੱਗੀਆਂ ਉਹਦੇ?
ਨਾ, ਉਹਦੇ ਨਹੀਂ, ਮੇਰੇ ਹੀ ਵੱਜੀ, ਇੱਕ ਹੀ ਮਾਰੀ ਉਹਨਾਂ ਨੇ। ਕੜਾ ਪਾਇਆ ਹੋਇਆ ਸੀ ਕੋਈ, ਉਹ ਕੜੇ ਦੀ ਵੱਜ ਗਈ ਇੱਥੇ।
ਕਿੰਨੇ ਵਜੇ ਦਾ ਟਾਈਮ ਸੀ?
ਇਹ ਪੌਣੇ ਚਾਰ ਵਜੇ।
ਪੌਣੇ ਚਾਰ ਵਜੇ ਦਾ।
ਹਾਂ,
ਕਿੰਨੇ ਕੁ ਲੋਕ ਸੀ?
ਚਾਰ ਪੰਜ ਹੋਣਗੇ। ਤਿੰਨ ਮੋਟਰਸਾਈਕਲ ਤੇ ਆਏ ਸੀ।
ਅਹ ਉਹ- ਅੱਛਾ, ਮੋਟਰਸਾਈਕਲਾਂ ਤੇ।
ਹਾਂ, ਇੱਥੇ ਤਿੰਨ ਮੋਟਰਸਾਈਕਲ ਖੜੀ ਕੀਤੀ ਤੇ ਅੰਦਰ ਇੰਟਰ ਹੋ ਗਏ। ਉਸ ਤੋਂ ਬਾਅਦ।
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਜਿਹੜਾ ਇੱਥੇ ਆ ਤੁਹਾਡੇ ਪੰਪ ਤੇ ਜਿਹੜੀ ਲੁੱਟ ਹੋਈ, ਇਹ ਕਦੋਂ ਹੋਈ ਤੇ ਕਿੰਨੇ ਵਜੇ ਹੋਈ?
ਇਹ ਸਵੇਰ ਚਾਰ ਕੁ ਵਜੇ ਦਾ ਟਾਈਮ ਜੀ ਅੰਦਾਜ਼ਾ, ਤੇ ਉਦੋਂ ਲੁੱਟ ਆਪਣਾ ਸ਼ਟਰ ਸ਼ੂਟਰ ਤੋੜਿਆ ਜੀ ਤੇ ਸਤਾਈ ਅਠਾਈ ਹਜ਼ਾਰ ਰੁਪਏ ਦੀ ਲੁੱਟ ਹੋਈ ਹੈ। ਇੱਕ ਐਲ ਸੀ ਡੀ ਲੈ ਗਏ ਆ।
ਉਸ ਸਮੇਂ ਪੈਟਰੋਲ ਪੰਪ ਤੇ ਕੋਈ ਹੈ ਨਹੀਂ ਸੀ ਮੌਜੂਦ?
ਉਹ ਆਪਣੇ ਸਾਈਡ ਤੇ ਹੀ ਆਪਣਾ ਬਣਿਆ ਹੋਇਆ ਚੁਬਾਰਾ ਬਣਿਆ, ਉੱਥੇ ਸੀਗੇ ਦੋ ਬੰਦੇ। ਜਦੋਂ ਉਹਨਾਂ ਨੇ ਅੱਗੋਂ ਬੋਲੇ ਬਾਲੇ, ਉਦੋਂ ਭੱਜ ਗਏ।
ਕਿੰਨੇ ਲੋਕ ਆਏ ਸੀ ਜਿਹੜੇ ਲੁੱਟ
ਅੰਦਾਜ਼ਾ ਤਿੰਨ ਚਾਰ ਜਣੇ ਸੀ।
ਕਾਹਤੇ ਸੀ?
ਉਹ ਮੋਟਰਸਾਈਕਲ ਦੱਸਦੇ, ਬਾਕੀ ਪੱਕਾ ਨਹੀਂ ਪਤਾ।
ਹੋਰ ਤੁਹਾਡਾ ਕੀ ਕੀ ਨੁਕਸਾਨ ਹੋਇਆ ਇੱਥੇ ਜੀ?
ਬਸ ਇੱਕ ਐਲ ਸੀ ਡੀ ਆ, ਕੋਈ ਚਾਰਜ ਚੂਰਜ ਛੋਟਾ ਮੋਟਾ ਹੀ, ਬਾਕੀ ਤਾਂ ਤੇ ਇੱਕ ਆਪਣਾ ਬਸ ਸਤਾਈ ਅਠਾਈ ਹਜ਼ਾਰ ਰੁਪਏ ਦਾ ਜੀ।
ਤਰਲੋਚਨ ਜੀ, ਪਹਿਲਾਂ ਉਹ ਬਰਾੜ ਸਾਹਿਬ ਦੇ ਪੰਪ ਤੇ ਉਹਨਾਂ ਨੇ ਮੁਲਾਜ਼ਮਾਂ ਨੂੰ ਕੁੱਟਿਆ ਤੇ ਉੱਥੋਂ ਕੈਸ਼ ਲੈ ਗਏ, ਸਾਰਾ ਸਮਾਨ ਲੈ ਗਏ। ਫਿਰ ਸਾਡੇ ਸਾਹਮਣੇ ਪੰਪ ਵਾਲੇ, ਫਿਰ ਵੱਡਾ ਡਾਕਾ, ਚੋਰੀ ਨਹੀਂ ਡਾਕਾ, ਵੱਡਾ ਗੇਟ ਸਾਡਾ ਟੱਪ ਕੇ ਸਾਡੇ ਦਫ਼ਤਰ ਦੇ ਸਾਰੇ ਜਿੰਦੇ ਭੰਨ ਕੇ ਸਾਡੀ ਸੇਫ ਤੋੜਨ ਦੀ ਕੋਸ਼ਿਸ਼ ਕੀਤੀ। ਫਿਰ ਇੱਕ ਕੈਸ਼ ਸੀ ਬੱਤੀ ਹਜ਼ਾਰ ਅੱਠ ਸੌ ਲੈ ਗਿਆ। ਲਾਸਟ ਦੇ ਜਦੋਂ ਇੱਥੇ ਬਾਹਰੋਂ ਦੋ ਬੰਦੇ ਖੜੇ ਸੀ, ਸਾਡੇ ਬੰਦਿਆਂ ਨੂੰ ਪਤਾ ਲੱਗ ਗਿਆ ਵੀ ਬੰਦੇ ਉੱਪਰੇ ਆ। ਜਦੋਂ ਉਹਨਾਂ ਨੂੰ ਪੁੱਛਿਆ ਤਾਂ ਉਹ ਬੜੀ ਸਪੀਡ ਨਾਲ ਸਾਹਮਣੇ ਦੇਖੋ ਮੇਨ ਗੇਟ, ਉੱਥੋਂ ਪੈਰ ਲਾ ਕੇ ਟੱਪ ਕੇ ਗਏ। ਯਾਨੀ ਇਹ ਤਾਂ ਬਹੁਤ ਵੱਡੀ ਘਟਨਾ ਹੈ ਤੇ ਅਸੀਂ ਸਵੇਰੇ ਪੁਲਿਸ ਨੂੰ ਵੀ ਸੂਚਿਤ ਕੀਤਾ। ਉਹ ਬੜੀ ਮਤਲਬ ਕਿ ਬਹੁਤ ਗੰਭੀਰਤਾ ਦੇ ਨਾਲ ਸਾਰੀ ਪੁਲਿਸ ਲੱਗੀ ਵੀ ਹੈ, ਐਸਐਚਓ ਸਾਹਿਬ ਵੀ, ਡੀਐਸਪੀ ਸਾਹਿਬ ਵੀ, ਸਾਰੇ। ਤੇ ਸਾਨੂੰ ਅਸੀਂ ਤਾਂ ਆਸ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਇਸ ਤਰ੍ਹਾਂ ਦਾ ਇਹ ਚੋਰੀ ਨਹੀਂ, ਇਹ ਡਾਕਾ। ਇਸ ਤਰ੍ਹਾਂ ਕੰਮ ਕਰਨ ਕਿਵੇਂ ਲੋਕ ਕੰਮ ਕਰਨਗੇ?
ਤੇ ਜੇ ਜਿਹੜੇ ਵੱਡੇ ਡਾਕੇ, ਅੱਠ ਅੱਠ ਬੰਦੇ ਆ ਕੇ ਸ਼ਰੇਆਮ ਇੱਟ ਸਾਹਮਣੇ ਪੰਪ ਤੇ ਇੱਟਾਂ ਮਾਰੀਆਂ ਮੁੜ ਕੇ ਉਹਨਾਂ ਨੇ, ਬੰਦਿਆਂ ਨੇ ਰੌਲਾ ਪਾਇਆ, ਫਿਰ ਉਹਨਾਂ ਨੇ ਬਾਸੀ ਬੰਦੇ ਸ਼ੈਲਰ ਤੋਂ ਬ- ਬੰਦੇ ਠਾਏ ਵੀ ਐ ਕਰਕੇ।
ਰਾਤ ਤਿੰਨ ਸਾਢੇ ਤਿੰਨ ਬੰਦੇ ਉੱਠ ਕੇ ਗਏ ਉੱਥੋਂ।
ਗੋਠੇ ਉੱਠ ਕੇ ਗਏ ਆ। ਮਤਲਬ ਇਹ ਬਹੁਤ ਵੱਡੀ ਘਟਨਾ ਹੈ ਇਹ।
ਤਾਂ ਬਸ ਆਏ ਘਰ ਤੇ ਜੀ ਕੋਈ ਪਤਾ ਲੱਗਿਆ ਹੋਵੇ?
ਮੋਟਰਸਾਈਕਲਾਂ ਤੇ।
ਮੋਟਰਸਾਈਕਲਾਂ ਤੇ।
ਮੋਟਰਸਾਈਕਲ ਗਏ ਕਹਿ ਸਕਦੇ ਆ।
ਹਾਂ, ਨਾ ਕਹਿੰਦੇ ਮੋਟਰਸਾਈਕਲ ਤੇ ਬੰਦਿਆਂ ਨੇ ਵੇਖਿਆ ਹੀ।
ਸਾਡੇ ਬੰਦਿਆਂ ਨੇ ਦੇਖੇ ਆ।
ਹਾਂ, ਮੋਟਰਸਾਈਕਲ ਤੇ ਆਏ।
ਮੋਟਰਸਾਈਕਲਾਂ ਤੇ ਸੀ, ਪੂਰੀ ਦਹਿਸ਼ਤ ਸੀਗੀ ਉਹਨਾਂ
ਹਾਂ।
ਟਾਈਮਿੰਗ ਟਾਈਮਿੰਗ ਕੀ ਹੋ?
ਦੀ।
ਇਹ ਤਿੰਨ ਛਪੰਜਾ ਤੇ ਆਏ ਆ ਜੀ, ਚਾਰ ਪੰਜਾਹ ਤੇ ਗਏ ਆ।
ਤੇ ਅੱਜ ਵਕਤ ਕਰੀਬ ਚਾਰ ਕੁ ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਇੱਕ ਇੱਥੇ ਸ਼ੈਲਰ ਦੇ ਪੈਟਰੋਲ ਪੰਪ ਦੇ ਉੱਪਰ ਜਿਹੜੀ ਅਹ, ਚੋਰੀ ਦੀ ਨੀਅਤ ਦੇ ਨਾਲ ਬੰਦੇ ਵੜ ਗਏ ਸੀਗੇ ਤੇ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਜੋ ਕਿ ਉੱਥੋਂ ਥੋੜਾ ਬਹੁਤਾ ਕੈਸ਼ ਅਤੇ ਕੁਝ ਉਹਨਾਂ ਦਾ ਸਮਾਨ ਡੀਵੀਆਰ ਵਗੈਰਾ ਉਹ ਲੈ ਗਏ ਆ। ਤਫਤੀਸ਼ ਜਾਰੀ ਹੈ, ਅਸੀਂ ਟੀਮਾਂ ਬਣਾ ਦਿੱਤੀਆਂ ਗਈਆਂ ਤੇ ਅਸੀਂ ਬਿਲਕੁਲ ਉਹਨਾਂ ਦਾ ਪਿੱਛਾ ਕਰ ਰਹੇ ਹਾਂ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਜਲਦੀ ਤੋਂ ਜਲਦੀ ਕੇਸ ਜਿਹੜਾ ਟ੍ਰੇਸ ਕੀਤਾ ਜਾਊਗਾ। ਸਾਡੇ ਲਈ ਬਹੁਤ ਵੱਡਾ ਚੈਲੰਜ ਹੈ, ਇਹਨੂੰ ਕੁਝ ਦਿਨਾਂ ਦੇ ਵਿੱਚ ਹੀ ਟ੍ਰੇਸ ਕਰਕੇ ਦਿਖਾਵਾਂਗੇ।
ਪਤਾ ਲੱਗਿਆ ਵੀ ਇਹ ਸਾਰੇ ਮੋਟਰਸਾਈਕਲਾਂ ਦੇ ਉੱਤੇ ਆਏ ਜੇ ਕਿ ਕਿ ਆਪਾਂ ਕੀ ਮੰਨੀਏ, ਮੋਟਰਸਾਈਕਲ ਗੈਂਗ ਨਵਾਂ ਬਣ ਗਿਆ?
ਹਾਂਜੀ, ਇਹ ਮੋਟਰਸਾਈਕਲਾਂ ਦੇ ਉੱਪਰ ਆਏ, ਅਲੱਗ-ਅਲੱਗ ਮੋਟਰਸਾਈਕਲਾਂ ਦੇ ਉੱਪਰ ਚਾਰ ਪੰਜ ਬੰਦੇ ਇੱਕ ਪਾਸੇ ਸੀਗੇ, ਪੰਜ ਸੱਤ ਬੰਦੇ ਇੱਕ ਪਾਸੇ ਸੀ, ਪਰ ਛੇਤੀ ਇਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ ਜਾਣਗੇ।
ਸਰ, ਇਸ ਘਟਨਾ ਨੂੰ ਲੈ ਕੇ ਹੋਰ ਕੀ ਕਹਿਣਾ, ਲੋਕਾਂ ਨੂੰ ਸੁਨੇਹਾ ਦੇਣਾ ਚਾਹੋਗੇ?
ਪਰ ਲੋਕਾਂ ਨੂੰ ਤਾਂ ਇਹ ਸੁਨੇਹਾ ਦੇਣਾ ਚਾਹੁੰਦੇ ਕਿ ਧੁੰਦ ਦਾ ਟਾਈਮ ਚੱਲ ਰਿਹਾ ਹੈ। ਜਿਵੇਂ ਹੁਣ ਅਸੀਂ ਉਹ ਸ਼ੈਲਰ ਮਾਲਕ ਨਾਲ ਵੀ ਗੱਲ ਕੀਤੀ ਸੀ ਤੇ ਚੌਕੀਦਾਰ ਵੀ ਦੋਵੇਂ ਸੁੱਤੇ ਪਏ ਸੀਗੇ, ਸੋ ਅਲਰਟਨੈਸ ਥੋੜੀ ਜਿਹੀ ਆਪਦੀ ਵੀ ਰੱਖਣ, ਗਾਇਬ ਗਾਇ ਜਿਹੜਾ ਰਾਤ ਨੂੰ ਵੀ ਘੱਟ ਨਿਕਲਣ, ਐਕਸੀਡੈਂਟਾਂ ਦਾ ਟਾਈਮ ਹੈ, ਐਕਸੀਡੈਂਟ ਵਗੈਰਾ ਹੋਈ ਜਾਂਦੇ ਆ, ਇਸ ਕਰਕੇ ਧੁੰਦ ਤੋਂ ਆਪਾਂ ਨੂੰ ਚੋਰੀ ਤੇ ਜਿਹੜੇ ਐਕਸੀਡੈਂਟ ਤੋਂ ਬਚਾ ਰੱਖਣਾ ਪੈਣਾ।